ਘਰ ਦੇ ਵਿਹੜੇ ਦੇ ਵਿੱਚ ਅਫੀਮ ਬੀਜੀ ਹੋਈ ਸੀ ਇਸ ਬੰਦੇ ਨੇ। C I A the team ਨੇ ਅਫੀਮ ਦੀ ਖੇਤੀ ਜਿਹੜੀ ਹੈ ਫੜ ਲਈ ਹੈ। ਵਿਹੜੇ ਦੇ ਵਿੱਚ ਅਫੀਮ ਦੇ ਇੱਕ ਸੌ ਨੱਬੇ ਪੌਦੇ ਲਗਾਏ ਹੋਏ ਸੀ। ਸੋਸ਼ਲ ਮੀਡੀਆ ਤੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਅਫੀਮ ਉਗਾਉਣ ਦੀ ਜਿਹੜੀ ਹੈ ਤਕਨੀਕ ਸਿੱਖੀ ਸੀਗੀ। ਘਰ ਦੇ ਵਿੱਚ ਵੜ ਕੇ ਪੁਲਿਸ ਨੇ ਸਾਰੇ ਜਿਹੜੇ ਇਹ ਬੂਟੇ ਸੀਗੇ ਉਖਾੜ ਦਿੱਤੇ ਨੇ। ਪੁਲਿਸ ਨੇ ਬੰਦਿਆਂ ਨੂੰ ਫੜ ਕੇ ਐਨ ਡੀ ਪੀ ਐਸ ਐਕਟ ਜਿਹੜਾ ਉਹਨਾਂ ਦੇ ਉੱਤੇ ਲਗਾ ਦਿੱਤਾ ਹੈ। ਗਸ਼ਤ ਕਰਦੀ ਪੁਲਿਸ ਦੀ ਟੀਮ ਨੂੰ ਇਹ ਸੂਚਨਾ ਮਿਲੀ ਸੀ ਹਰਿਆਣਾ ਦੇ ਵਿੱਚ ਅੰਬਾਲਾ ਦੇ ਨਾਰਾਇਣਗੜ੍ਹ ਥਾਣੇ ਦੀ। ਪੁਲਿਸ ਨੇ ਪਿੰਡ ਲਾਹਾ ਦੇ ਵਿੱਚ ਅਫੀਮ ਦੀ ਖੇਤੀ ਕਰਦਾ ਇਹ ਬੰਦਾ ਫੜਿਆ। ਪੁਲਿਸ ਨੇ ਜੋ ਹੈ ਸ਼ੁੱਕਰਵਾਰ ਦੇਰ ਸ਼ਾਮ ਇੱਕ ਸੂਚਨਾ ਦੇ ਉੱਤੇ ਮੁਲਜ਼ਮ ਦੇ ਘਰ ਛਾਪਾ ਮਾਰਿਆ। ਮੁਲਜ਼ਮ ਨੇ ਆਪਣੇ ਘਰ ਅਫੀਮ ਦੇ ਬੂਟੇ ਲਾਏ ਹੋਏ ਸਨ। ਗਿਣਤੀ ਕਰਨ ਤੇ ਕਰੀਬ ਇੱਕ ਸੌ ਨੱਬੇ ਪੌਦੇ ਜਿਹੜਾ ਦੱਸਿਆ ਜਾ ਰਿਹਾ ਉਹ ਮਿਲੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਪੁੱਟ ਦਿੱਤਾ। ਮੁਲਜ਼ਮ ਨੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਅਫੀਮ ਦੀ ਖੇਤੀ ਕਰਨੀ ਸਿੱਖੀ ਸੀ। ਇਸੇ ਦੌਰਾਨ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਐਨ ਡੀ ਪੀ ਐਸ ਐਕਟ ਤਹਿਤ ਕੇਸ ਵੀ ਜਿਹੜਾ ਉਹ ਦਰਜ। ਘਰ ਦੇ ਵਿਹੜੇ ਦੇ ਵਿੱਚ ਅਫੀਮ ਬੀਜੀ ਹੋਈ ਸੀ ਇਸ ਬੰਦੇ ਨੇ। C I A the team ਨੇ ਅਫੀਮ ਦੀ ਖੇਤੀ ਜਿਹੜੀ ਹੈ ਫੜ ਲਈ ਹੈ। ਵਿਹੜੇ ਦੇ ਵਿੱਚ ਅਫੀਮ ਦੇ ਇੱਕ ਸੌ ਨੱਬੇ ਪੌਦੇ ਲਗਾਏ ਹੋਏ ਸੀ। ਸੋਸ਼ਲ ਮੀਡੀਆ ਤੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਅਫੀਮ ਉਗਾਉਣ ਦੀ ਜਿਹੜੀ ਹੈ ਤਕਨੀਕ ਸਿੱਖੀ ਸੀਗੀ। ਘਰ ਦੇ ਵਿੱਚ ਵੜ ਕੇ ਪੁਲਿਸ ਨੇ ਸਾਰੇ ਜਿਹੜੇ ਇਹ ਬੂਟੇ ਸੀਗੇ ਉਖਾੜ ਦਿੱਤੇ ਨੇ। ਪੁਲਿਸ ਨੇ ਬੰਦਿਆਂ ਨੂੰ ਫੜ ਕੇ ਐਨ ਡੀ ਪੀ ਐਸ ਐਕਟ ਜਿਹੜਾ ਉਹਨਾਂ ਦੇ ਉੱਤੇ ਲਗਾ ਦਿੱਤਾ ਹੈ। ਗਸ਼ਤ ਕਰਦੀ ਪੁਲਿਸ ਦੀ ਟੀਮ ਨੂੰ ਇਹ ਸੂਚਨਾ ਮਿਲੀ ਸੀ ਹਰਿਆਣਾ ਦੇ ਵਿੱਚ ਅੰਬਾਲਾ ਦੇ ਨਾਰਾਇਣਗੜ੍ਹ ਥਾਣੇ ਦੀ। ਪੁਲਿਸ ਨੇ ਪਿੰਡ ਲਾਹਾ ਦੇ ਵਿੱਚ ਅਫੀਮ ਦੀ ਖੇਤੀ ਕਰਦਾ ਇਹ ਬੰਦਾ ਫੜਿਆ। ਪੁਲਿਸ ਨੇ ਜੋ ਹੈ ਸ਼ੁੱਕਰਵਾਰ ਦੇਰ ਸ਼ਾਮ ਇੱਕ ਸੂਚਨਾ ਦੇ ਉੱਤੇ ਮੁਲਜ਼ਮ ਦੇ ਘਰ ਛਾਪਾ ਮਾਰਿਆ। ਮੁਲਜ਼ਮ ਨੇ ਆਪਣੇ ਘਰ ਅਫੀਮ ਦੇ ਬੂਟੇ ਲਾਏ ਹੋਏ ਸਨ। ਗਿਣਤੀ ਕਰਨ ਤੇ ਕਰੀਬ ਇੱਕ ਸੌ ਨੱਬੇ ਪੌਦੇ ਜਿਹੜਾ ਦੱਸਿਆ ਜਾ ਰਿਹਾ ਉਹ ਮਿਲੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਪੁੱਟ ਦਿੱਤਾ। ਮੁਲਜ਼ਮ ਨੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਅਫੀਮ ਦੀ ਖੇਤੀ ਕਰਨੀ ਸਿੱਖੀ ਸੀ। ਇਸੇ ਦੌਰਾਨ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਐਨ ਡੀ ਪੀ ਐਸ ਐਕਟ ਤਹਿਤ ਕੇਸ ਵੀ ਜਿਹੜਾ ਉਹ ਦਰਜ। ਘਰ ਦੇ ਵਿਹੜੇ ਦੇ ਵਿੱਚ ਅਫੀਮ ਬੀਜੀ ਹੋਈ ਸੀ ਇਸ ਬੰਦੇ ਨੇ। C I A the team ਨੇ ਅਫੀਮ ਦੀ ਖੇਤੀ ਜਿਹੜੀ ਹੈ ਫੜ ਲਈ ਹੈ। ਵਿਹੜੇ ਦੇ ਵਿੱਚ ਅਫੀਮ ਦੇ ਇੱਕ ਸੌ ਨੱਬੇ ਪੌਦੇ ਲਗਾਏ ਹੋਏ ਸੀ। ਸੋਸ਼ਲ ਮੀਡੀਆ ਤੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਅਫੀਮ ਉਗਾਉਣ ਦੀ ਜਿਹੜੀ ਹੈ ਤਕਨੀਕ ਸਿੱਖੀ ਸੀਗੀ। ਘਰ ਦੇ ਵਿੱਚ ਵੜ ਕੇ ਪੁਲਿਸ ਨੇ ਸਾਰੇ ਜਿਹੜੇ ਇਹ ਬੂਟੇ ਸੀਗੇ ਉਖਾੜ ਦਿੱਤੇ ਨੇ। ਪੁਲਿਸ ਨੇ ਬੰਦਿਆਂ ਨੂੰ ਫੜ ਕੇ ਐਨ ਡੀ ਪੀ ਐਸ ਐਕਟ ਜਿਹੜਾ ਉਹਨਾਂ ਦੇ ਉੱਤੇ ਲਗਾ ਦਿੱਤਾ ਹੈ। ਗਸ਼ਤ ਕਰਦੀ ਪੁਲਿਸ ਦੀ ਟੀਮ ਨੂੰ ਇਹ ਸੂਚਨਾ ਮਿਲੀ ਸੀ ਹਰਿਆਣਾ ਦੇ ਵਿੱਚ ਅੰਬਾਲਾ ਦੇ ਨਾਰਾਇਣਗੜ੍ਹ ਥਾਣੇ ਦੀ।
ਪੁਲਿਸ ਨੇ ਪਿੰਡ ਲਾਹਾ ਦੇ ਵਿੱਚ ਅਫੀਮ ਦੀ ਖੇਤੀ ਕਰਦਾ ਇਹ ਬੰਦਾ ਫੜਿਆ ਹੈ। ਪੁਲਿਸ ਨੇ ਸ- ਜੋ ਹੈ ਸ਼ੁੱਕਰਵਾਰ ਦੇਰ ਸ਼ਾਮ ਇੱਕ ਸ਼- ਸੂਚਨਾ ਦੇ ਉੱਤੇ ਮੁਲਜ਼ਮ ਦੇ ਘਰ ਛਾਪਾ ਮਾਰਿਆ। ਮੁਲਜ਼ਮ ਨੇ ਆਪਣੇ ਘਰ ਅਫੀਮ ਦੇ ਬੂਟੇ ਲਾਏ ਹੋਏ ਸਨ। ਗਿਣਤੀ ਕਰਨ ਤੇ ਕਰੀਬ ਇੱਕ ਸੌ ਨੱਬੇ ਪੌਦੇ ਜਿਹੜਾ ਦੱਸਿਆ ਜਾ ਰਿਹਾ ਉਹ ਮਿਲੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਪੁੱਟ ਦਿੱਤਾ ਹੈ। ਮੁਲਜ਼ਮ ਨੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਅਫੀਮ ਦੀ ਖੇਤੀ ਕਰਨੀ ਸਿੱਖੀ ਸੀ। ਇਸੇ ਦੌਰਾਨ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਐਨਡੀਪੀਐਸ ਐਕਟ ਤਹਿਤ ਕੇਸ ਵੀ ਜਿਹੜਾ ਹੈ ਉਹ ਦਰਜ। ਘਰ ਦੇ ਵਿਹੜੇ ਦੇ ਵਿੱਚ ਅਫੀਮ ਬੀਜੀ ਹੋਈ ਸੀ ਇਸ ਬੰਦੇ ਨੇ। C I A the team ਨੇ ਅਫੀਮ ਦੀ ਖੇਤੀ ਜਿਹੜੀ ਹੈ ਫੜ ਲਈ ਹੈ। ਵਿਹੜੇ ਦੇ ਵਿੱਚ ਅਫੀਮ ਦੇ ਇੱਕ ਸੌ ਨੱਬੇ ਪੌਦੇ ਲਗਾਏ ਹੋਏ ਸੀ। ਸੋਸ਼ਲ ਮੀਡੀਆ ਤੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਫ- ਅਫੀਮ ਉਗਾਉਣ ਦੀ ਜਿਹੜੀ ਹੈ ਤਕਨੀਕ ਸਿੱਖੀ ਸੀਗੀ। ਘਰ ਦੇ ਵਿੱਚ ਵੜ ਕੇ ਪੁਲਿਸ ਨੇ ਸਾਰੇ ਜਿਹੜੇ ਇਹ ਬੂਟੇ ਸੀਗੇ ਉਖਾੜ ਦਿੱਤੇ ਨੇ। ਪੁਲਿਸ ਨੇ ਬੰਦਿਆਂ ਨੂੰ ਫੜ ਕੇ ਐਨਡੀਪੀਐਸ ਐਕਟ ਜਿਹੜਾ ਉਹਨਾਂ ਦੇ ਉੱਤੇ ਲਗਾ ਦਿੱਤਾ ਹੈ। ਗਸ਼ਤ ਕਰਦੀ ਪੁਲਿਸ ਦੀ ਟੀਮ ਨੂੰ ਇਹ ਸੂਚਨਾ ਮਿਲੀ ਸੀ ਹਰਿਆਣਾ ਦੇ ਵਿੱਚ ਅੰਬਾਲਾ ਦੇ ਨਾਰਾਇਣਗੜ੍ਹ ਥਾਣੇ ਦੀ। ਪੁਲਿਸ ਨੇ ਪਿੰਡ ਲਾਹਾ ਦੇ ਵਿੱਚ ਅਫੀਮ ਦੀ ਖੇਤੀ ਕਰਦਾ ਇਹ ਬੰਦਾ ਫੜਿਆ ਹੈ। ਪੁਲਿਸ ਨੇ ਸ- ਜੋ ਹੈ ਸ਼ੁੱਕਰਵਾਰ ਦੇਰ ਸ਼ਾਮ ਇੱਕ ਸ਼- ਸੂਚਨਾ ਦੇ ਉੱਤੇ ਮੁਲਜ਼ਮ ਦੇ ਘਰ ਛਾਪਾ ਮਾਰਿਆ। ਮੁਲਜ਼ਮ ਨੇ ਆਪਣੇ ਘਰ ਅਫੀਮ ਦੇ ਬੂਟੇ ਲਾਏ ਹੋਏ ਸਨ। ਗਿਣਤੀ ਕਰਨ ਤੇ ਕਰੀਬ ਇੱਕ ਸੌ ਨੱਬੇ ਪੌਦੇ ਜਿਹੜਾ ਦੱਸਿਆ ਜਾ ਰਿਹਾ ਉਹ ਮਿਲੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਪੁੱਟ ਦਿੱਤਾ ਹੈ। ਮੁਲਜ਼ਮ ਨੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਅਫੀਮ ਦੀ ਖੇਤੀ ਕਰਨੀ ਸਿੱਖੀ ਸੀ। ਇਸੇ ਦੌਰਾਨ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਐਨਡੀਪੀਐਸ ਐਕਟ ਤਹਿਤ ਕੇਸ ਵੀ ਜਿਹੜਾ ਹੈ ਉਹ ਦਰਜ।